ਤਾਂ ਅੱਜ ਆਪਾਂ ਗੱਲ ਕਰਾਂਗੇ ਪਸ਼ੂਆਂ ਦੇ ਵਿੱਚ ਮੱਝ ਹੋ ਗਈ ਉਹ ਗੋਜਾਂ ਗੋ। ਅੱਜ ਆਪਾਂ ਕਿਹੜੀ ਗੱਲ ਕਰਨੀ ਆ, ਮੱਝ ਤੇ ਗਾਂ। ਮੱਝ ਤੇ ਗਾਂ ਦੇ ਗੋਹੇ ਦਾ ਜਿਹੜਾ ਬੰਨ ਪੈ ਜਾਂਦਾ, ਉਹਦੇ ਬਾਰੇ ਸਾਰੀ ਆਪਾਂ ਅੱਜ ਗੱਲ ਕਰਾਂਗੇ ਤੇ ਤੁਹਾਨੂੰ ਇੱਕ ਦੇਸੀ ਫਾਰਮੂਲਾ ਮੈਂ ਦੱਸੂਗਾ ਮਿੱਤਰੋ, ਜਿਹਦਾ ਕਿ ਰਿਜ਼ਲਟ ਬਹੁਤ ਵਧੀਆ ਤੇ ਤੁਸੀਂ ਤੁਹਾਡੇ ਘਰੇ ਹੀ ਉਹ ਚੀਜ਼ਾਂ ਪਈਆਂ ਹੋਣੀਆਂ ਦੋਵੇਂ ਤੇ 1 ਰੁਪਈਆ ਤੁਹਾਡਾ ਲੱਗਣਾ ਨਹੀਂਗਾ। ਤੇ ਬੰਨ ਜਿਹੜਾ ਗੋਹੇ ਦਾ ਭਾਵੇਂ ਦੀ ਤਾਂ 10 ਦਿਨ ਦਾ ਪੁਰਾਣਾ ਤੇ ਭਾਵੇਂ ਦੀ 5 ਦਿਨ ਦਾ ਪੁਰਾਣਾ ਤੇ ਭਾਵੇਂ ਦੀ ਮੰਨ ਲਓ ਅੱਜ ਹੀ ਸ਼ੁਰੂਆਤ ਹੋਈ ਹੈ, ਤੁਹਾਨੂੰ ਪਤਾ ਲੱਗਾ ਕਿ ਤੁਹਾਡੇ ਜਾਨਵਰ ਨੂੰ ਗੋਹੇ ਦਾ ਬੰਨ ਪੈ ਗਿਆ, ਸਾਰੇ ਪਸ਼ੂ ਨੂੰ ਆਪਾਂ ਇਹ ਫਾਰਮੂਲਾ ਦੇ ਸਕਦੇ ਹਾਂ, ਕੋਈ ਸਾਈਡ ਇਫੈਕਟ ਨਹੀਂ ਇਹਦਾ। ਤੇ ਵੀਡੀਓ ਨੂੰ ਚਲਦੀ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਸਾਰੇ ਸੱਜਣਾ ਮਿੱਤਰਾਂ ਤੱਕ ਜਿਹੜੀ ਵੀਡੀਓ ਪਹੁੰਚ ਸਕੇ, ਆਪਣੇ ਕਿਸਾਨ ਵੀਰਾਂ ਤੱਕ, ਡੇਅਰੀ ਫਾਰਮ ਵਾਲਿਆਂ ਤੱਕ। ਤੇ ਜਿਹੜੇ ਸੱਜਣ ਨਵੇਂ ਆ ਵੀਡੀਓ ਦੇਖ ਰਹੇ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਫੋਲੋ ਜ਼ਰੂਰ ਕਰ ਲਓ ਤੇ ਬੈਲ ਵਾਲਾ ਬਟਨ ਜਿਹੜਾ ਨਾਲ ਦੀ ਨਾਲ ਦਬਾ ਦਿਓ ਤਾਂ ਕਿ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ ਜਿਹੜੀ ਵੀ ਆਪਾਂ ਵੀਡੀਓ ਬਣਾਉਂਦੇ ਆ, ਕਿਉਂਕਿ ਪਸ਼ੂਆਂ ਦੇ ਨਾਲ ਸੰਬੰਧਿਤ ਹੀ ਇਸ ਚੈਨਲ ਤੇ ਵੀਡੀਓ ਪੈਣੀ ਆ। ਤੇ ਪਸ਼ੂਆਂ ਦੇ ਨਾਲ ਸੰਬੰਧਿਤ ਜੇ ਕੋਈ ਬਿਮਾਰੀ ਹੁੰਦੀ ਆ, ਤੁਹਾਨੂੰ ਪੁੱਛਣਾ ਹੁੰਦਾ ਤਾਂ ਤੁਸੀਂ ਮੈਸੇਜ ਵੀ ਕਰ ਸਕਦੇ ਆ। ਤਾਂ ਮਿੱਤਰੋ, ਗੋਹੇ ਦਾ ਬੰਨ ਜਿਹੜੀ ਕਿ ਸਮੱਸਿਆ ਜਾਨਵਰਾਂ ਦੇ ਵਿੱਚ ਹੁਣ ਆਉਣੀ ਸ਼ੁਰੂ ਹੋ ਗਈ ਤੇ ਗਾਂਹ ਅੱਗੇ ਜਿਵੇਂ ਕਿ ਤੂੜੀ ਨਵੀਂ ਆਉਣੀ ਆ ਤੇ ਇਹਦੇ ਚਾਂਸ ਆ ਵੱਧਦੇ ਹੀ ਜਾਣੇ ਆ। ਇੱਕ ਤਾਂ ਤੁਸੀਂ ਆਪਦੀ ਜਿਹੜੀ ਤੂੜੀ ਆ ਨਵੀਂ ਆ, ਪਹਿਲੀ ਗੱਲ ਤਾਂ ਤੁਸੀਂ ਆਪਦੀ ਥੋੜ੍ਹੀ ਬਹੁਤੀ ਤੂੜੀ ਜਿਹੜੀ ਪੁਰਾਣੀ ਸੰਭਾਲ ਕੇ ਰੱਖੋ। ਜਦੋਂ ਤੁਸੀਂ ਨਵੀਂ ਤੂੜੀ ਪਾਓਗੇ, ਥੋੜ੍ਹੀ ਥੋੜ੍ਹੀ ਵਿੱਚ ਮਿਕਸ ਕਰਕੇ, ਰਲਮੀ ਕਰਕੇ ਤੂੜੀ ਜਿਹੜੀ ਪਾਈ ਜਾਓ ਤੇ ਪ੍ਰੋਬਲਮ ਘਟੂਗੀ। ਦੂਜੀ ਹੈ, ਤੂੜੀ ਤੁਸੀਂ ਪਾਉਣੀ ਆ ਪੂਰੀ ਛਾਣ ਕੇ ਪਾਓ। ਤੀਸਰਾ, ਮੌਸਮ ਦੇ ਹਿਸਾਬ ਨਾਲ ਜੇ ਤੁਸੀਂ ਖੁਰਾਕ ਬਦਲਦੇ ਆ ਤਾਂ ਥੋੜ੍ਹੀ ਥੋੜ੍ਹੀ ਕਰਕੇ ਬਦਲੋ। ਜੇ ਤੁਸੀਂ ਫੀਡ ਵੀ ਚੇਂਜ ਕਰਦੇ ਆ ਤਾਂ ਜਿਹੜੀ ਪਹਿਲਾਂ ਵਾਲੀ ਫੀਡ ਥੋੜ੍ਹੀ ਥੋੜ੍ਹੀ ਵਿੱਚ ਪਾਈ ਜਾਓ ਤੇ ਨਵੀਂ ਫੀਡ ਥੋੜ੍ਹੀ ਥੋੜ੍ਹੀ ਮਿਕਸ ਕਰਕੇ ਪਾਈ ਜਾਓ। ਇਸ ਤਰ੍ਹਾਂ ਜਿਹੜਾ ਪੇਟ ਦੇ ਵਿੱਚ ਕੋਈ ਵੀ ਗੜਬੜੀ ਨਹੀਂ ਹੁੰਦੀ, ਤੁਹਾਡੇ ਪਸ਼ੂ ਨੂੰ ਗੋਹੇ ਦਾ ਬੰਨ ਪੈਣ ਦੇ ਜਿਹੜੇ ਚਾਂਸ ਘੱਟ ਜਾਂਦੇ ਆ। ਪਰ ਫਿਰ ਵੀ ਜੇ ਤੁਹਾਨੂੰ ਲੱਗਦਾ ਕਿ ਤੁਹਾਡੇ ਪਸ਼ੂ ਨੂੰ ਗੋਹੇ ਦਾ ਬੰਨ ਪੈ ਗਿਆ ਤਾਂ ਫਾਰਮੂਲਾ ਤੁਸੀਂ ਲਿਖ ਲਓ, ਤੁਹਾਡੇ ਘਰੇ ਹੀ ਮਿਲ ਜਾਣਾ। ਫਾਰਮੂਲਾ ਲੈਣਾ ਤੁਸੀਂ, ਇੱਕ ਤਾਂ ਐਲੋਵੀਰਾ ਲੈਣਾ। ਐਲੋਵੀਰਾ ਤਕਰੀਬਨ ਹੀ ਆਪਣੇ ਘਰਾਂ ਦੇ ਵਿੱਚ ਲੱਗਾ ਹੁੰਦਾ, ਜਾਂ ਤੁਹਾਡੇ ਨਾਲ ਲੱਗਾ ਤਾਂ ਤੁਹਾਡੇ ਕੋਈ ਯਾਰ ਦੋਸਤ ਦੇ ਆਂਢ ਗੁਆਂਢ ਕਿਸੇ ਨਾ ਕਿਸੇ ਦੇ ਘਰੇ ਐਲੋਵੀਰਾ ਲੱਗਾ ਹੋਊਗਾ। ਐਲੋਵੀਰਾ ਦੇ ਪੱਤੇ ਲਾਹ ਲੈਣੇ ਆ ਤੇ ਉਹਦਾ ਜਿਹੜਾ ਗੁੱਦਾ ਕੱਢਣਾ, 400 ਗ੍ਰਾਮ ਘੱਟੋ ਘੱਟ ਗੁੱਦਾ ਹੋਣਾ ਚਾਹੀਦਾ। ਤੁਸੀਂ ਸਮਝ ਗਏ ਹੋ ਮੈਂ ਕੀ ਚੀਜ਼ ਕਹਿੰਦਾ। ਉਹਦੇ ਜਿਵੇਂ ਆਲੂ ਛਿੱਲਣ ਵਾਲੀ ਹੁੰਦੀ ਆ ਛਿੱਲਣੀ, ਉਹਦੇ ਨਾਲ ਛਿੱਲ ਕੇ ਤੇ 400 ਗ੍ਰਾਮ ਗੁੱਦਾ ਕੱਢ ਲਓ ਤੇ 100 ਗ੍ਰਾਮ ਨੂਨ ਲੈ ਲਓ। ਜਿਵੇਂ ਆਪਣੇ ਘਰਾਂ ਦੇ ਵਿੱਚ ਸਬਜ਼ੀ ਵਾਲਾ ਜਿਹੜਾ ਨੂਨ ਹੁੰਦਾ, ਉਹ ਤੁਸੀਂ ਵਰਤ ਸਕਦੇ ਆ। 100 ਗ੍ਰਾਮ ਨੂਨ ਤੇ 400 ਗ੍ਰਾਮ, 500 ਗ੍ਰਾਮ ਹੋ ਗਿਆ ਅੰਦਾਜ਼ਾ, ਤੇ 500 ਗ੍ਰਾਮ ਹੀ ਤੁਸੀਂ ਪਾਣੀ ਲੈਣਾ।
ਪਾਣੀ ਲੈਣਾ ਤੁਸੀਂ ਗੁਣਗੁਣਾ, ਨਾ ਤਾਂ ਤੱਤਾ ਤੇ ਨਾ ਹੀ ਜ਼ਿਆਦਾ ਠੰਡਾ, ਨਿੱਘਾ ਜਿਹਾ ਪਾਣੀ ਯਾਨੀ ਕਿ ਲੈ ਕੇ ਉਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਓ ਇਹਨੂੰ। ਤੇ ਮਿਕਸ ਕਰਕੇ ਜੇ ਤਾਂ ਤੁਹਾਡਾ ਜਾਨਵਰ ਆਪਣੇ ਆਪ ਖਾਂਦਾ ਫਿਰ ਤਾਂ ਸਾਰਿਆਂ ਨਾਲੋਂ ਵਧੀਆ ਗੱਲ ਆ, ਤੇ ਨਹੀਂ ਕਿਸੇ ਨਾਲ ਰਾਹੀਂ ਉਹਦੇ ਅੰਦਰ ਤੁਸੀਂ ਛੱਡ ਦਿਓ। ਤੇ ਨਾਲ ਰਾਹੀਂ ਬੰਦਾ ਉਹੀ ਦੇਵੇ ਜਿਹੜਾ ਐਕਸਪਰਟ ਹੋਵੇ, ਜਿਹਨੂੰ ਪਤਾ ਕਿ ਨਾਲ ਰਾਹੀਂ ਇਹ ਦਵਾਈ ਅਸੀਂ ਕਿਵੇਂ ਦੇਣੀ ਆ, ਫਾਰਮੂਲਾ ਕਿਵੇਂ ਦੇਣਾ। ਕਿਉਂਕਿ ਕਈ ਵਾਰੀ ਅੱਥੂ ਆ ਜਾਂਦਾ ਜਾਨਵਰਾਂ ਨੂੰ, ਸਾਹ ਵਾਲੀ ਨਾਲੀ ਦੇ ਵਿੱਚ ਜਿਹੜੀ ਦਵਾਈ ਕੋਈ ਵੀ ਚਲੀ ਜਾਂਦੀ ਆ ਤੇ ਉਹ ਫੇਫੜਿਆਂ 'ਚ ਜਾ ਵੜਦੀ ਆ। ਉਹਦੇ ਨਾਲ ਕੀ ਆ, ਸਾਡੇ ਪਸ਼ੂ ਦਾ ਨੁਕਸਾਨ ਹੋ ਜਾਂਦਾ, ਕਈ ਵਾਰੀ ਮੌਤ ਵੀ ਹੋ ਜਾਂਦੀ ਹੈ। ਤਾਂ ਇਸ ਕਰਕੇ ਜ਼ਰੂਰੀ ਨਹੀਂ ਇਹੀ ਦਵਾਈ ਆ, ਕੋਈ ਵੀ ਜਿਹੜੀ ਦਵਾਈ ਤੁਸੀਂ ਦਿੰਦੇ ਆ, ਅਣਜਾਣ ਬੰਦਾ ਕੋਈ ਵੀ ਦਵਾਈ ਨਾ ਦੇਵੇ ਜਾਨਵਰ ਨੂੰ। ਐਕਸਪਰਟ ਜਿਹੜਾ ਬੰਦਾ ਪਤਾ ਵੀ ਜੀਭ ਫੜ ਕੇ ਤੇ ਕਿੱਥੇ ਦਾ ਨਾਲ ਕਰਕੇ ਤੇ ਧੱਕਣੀ ਆ, ਤੇ ਉਸ ਤਰ੍ਹਾਂ ਜਿਹੜਾ ਬੰਦਾ ਜਿਹੜਾ ਜੀਭ ਦੇਵੇ, ਦਵਾਈ ਦੇਵੇ, ਅਣਜਾਣ ਬੰਦਾ ਦਵਾਈ ਨਾ ਦੇਵੇ ਇਹ। ਤੇ ਪਸ਼ੂਆਂ ਨੂੰ ਭਾਵੇਂ ਤੁਹਾਡੇ ਅੱਜ ਬੰਨ ਪਿਆ, ਭਾਵੇਂ ਕੱਲ੍ਹ ਪਿਆ, ਭਾਵੇਂ 10 ਦਿਨਾਂ ਪਿਆ, ਤੁਸੀਂ ਇੱਕ ਵਾਰ ਦੇ ਕੇ ਦੇਖੋ, 99% ਜਿਹੜਾ ਇਹਦਾ ਰਿਜ਼ਲਟ ਆ ਤਕਰੀਬਨ ਪਸ਼ੂਆਂ ਦੇ ਵਿੱਚ ਮਿਲ ਹੀ ਗਿਆ ਸੀ। ਹੁਣ ਤਿੰਨ ਚਾਰ ਬੰਨ ਹੁਣੇ ਖੋਲ੍ਹ ਕੇ ਹਟੇ ਪਸ਼ੂਆਂ ਦੇ ਇਸ ਤਰ੍ਹਾਂ, ਤੇ ਵਧੀਆ ਰਿਜ਼ਲਟ ਮਿਲ ਗਿਆ ਸਾਨੂੰ, ਤੇ ਤਾਂ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗਾ। ਜੇ ਤੁਹਾਡੇ ਜਾਨਵਰ ਨੂੰ ਕੋਈ ਐਸੀ ਪ੍ਰੋਬਲਮ ਹੈਗੀ ਤਾਂ ਤੁਸੀਂ ਯੂਜ਼ ਜ਼ਰੂਰ ਕਰਕੇ ਦੇਖਿਓ। ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰੋ, ਕੰਮ ਦੀ ਵੀਡੀਓ ਆ। ਤੇ ਮਿੱਤਰੋ, ਜਿਹੜੇ ਸੱਜਣ ਨਵੇਂ ਆ, ਜੁੜੇ ਆ, ਜਾਂ ਵੀਡੀਓ ਪਹਿਲੀ ਵਾਰ ਦੇਖ ਰਹੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਕੱਲ੍ਹ ਨੂੰ ਫਿਰ ਆਪਾਂ 8 ਕੁ ਵਜੇ ਦੇ ਕਰੀਬ, 8 ਵਜੇ ਤੋਂ ਬਾਅਦ ਫਿਰ ਲਾਈਵ ਹੋਵਾਂਗੇ ਤੇ ਤੁਹਾਡੇ ਨਾਲ ਆਪਾਂ ਪਸ਼ੂਆਂ ਦੇ ਭਾਰ ਸੰਬੰਧੀ, ਜਿਹੜੀ ਭਾਰ ਦੇ ਸੰਬੰਧੀ ਸਮੱਸਿਆ ਆ ਰਹੀ ਹੈ, ਉਹਦੇ ਬਾਰੇ ਆਪਾਂ ਗੱਲ ਕਰਾਂਗੇ। ਤੁਹਾਨੂੰ ਦੱਸਾਂਗੇ ਭਾਰ ਦੇ ਸੰਬੰਧੀ ਆਪਾਂ ਕਿਹੜੇ ਟੀਕੇ ਲਾ ਸਕਦੇ ਹਾਂ ਤੇ ਭਾਰ ਦਾ ਦੇਸੀ ਇਲਾਜ ਕੀ ਆ ਤੇ ਹੋਮੋਪੈਥਿਕ ਇਲਾਜ ਕੀ ਆ। ਤਿੰਨੇ ਇਲਾਜ ਜਿਹੜੇ ਤੁਹਾਨੂੰ ਆਪਾਂ ਡਿਸਕਸ ਕਰਾਂਗੇ ਕੱਲ੍ਹ ਵਾਲੀ ਵੀਡੀਓ ਦੇ ਵਿੱਚ। ਤਾਂ ਕੱਲ੍ਹ ਨੂੰ ਜ਼ਰੂਰ ਮਿਲਾਂਗੇ ਤੁਹਾਨੂੰ, ਕਿਉਂਕਿ ਭਾਰ ਜਿਹੜਾ ਕਈ ਤਾਂ ਜਾਨਵਰ ਸੂਣ ਵਾਲੇ ਹੁੰਦੇ ਆ, ਉਹਨਾਂ ਨੂੰ ਪੈਂਦਾ, ਕਈ ਜਾਨਵਰ ਸੂਣ ਤੋਂ ਬਾਅਦ ਪੈਂਦਾ, ਕਈ ਜਾਨਵਰ ਕੀ ਜਦੋਂ ਹੀਟ ਦੇ ਵਿੱਚ ਆਉਂਦੇ ਆ ਉਦੋਂ ਭਾਰ ਪੈ ਜਾਂਦਾ ਕਈ ਜਾਨਵਰਾਂ ਨੂੰ। ਜਦੋਂ ਪਹਿਲਣ ਪਸ਼ੂ ਨੂੰ ਵੀ ਆਪਾਂ ਵੇਹਨੇ ਆ ਵੀ ਭਾਰ ਪੈਣਾ ਸ਼ੁਰੂ ਹੋ ਜਾਂਦਾ, ਉਹ ਜਦੋਂ ਹੀਟ 'ਚ ਤਾਂ ਭਾਰ ਪੈਂਦਾ, ਕਈ ਕਾਰਨ ਹੁੰਦੇ। ਲੰਮੀ ਵੀਡੀਓ ਤੋਂ ਉਹਦੀ ਜਿਹੜਾ ਆਪਾਂ ਕੱਲ੍ਹ ਨੂੰ ਸ਼ੇਅਰ ਕਰਾਂਗੇ ਸਾਰੀ ਗੱਲਬਾਤ ਤੁਹਾਡੇ ਨਾਲ। ਤੇ ਆਹ ਵੀਡੀਓ ਤੁਸੀਂ ਜ਼ਰੂਰ ਸ਼ੇਅਰ ਕਰ ਦਿਓ, ਲਾਈਕ ਕਰੋ, ਤਾਂ ਜਿਹੜੇ ਨਵੇਂ ਸੱਜਣ ਆ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।